ਬਾਲੇ
ਸੋ ਦੇਰ ਰਾਤ ਤਸਵੀਰਾਂ ਤੁਹਾਨੂੰ ਜਿਹੜੀਆਂ ਗੜੇ ਤੋਂ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ ਦਾ ਆਪਸੀ ਜਿਹੜਾ ਵਿਵਾਦ ਹੋਇਆ ਗੜੇ ਦੇ ਵਿੱਚ।
ਮੈਂਬਰ ਨੂੰ ਜਿਹੜਾ
ਸੋ ਦੇਖ ਸਕਦੇ ਹੋ ਥਾਣਾ ਸੱਤ ਦੀ ਪੁਲਿਸ ਹੈ ਜਿਹੜੀ ਮੌਕੇ ਤੇ ਪਹੁੰਚੀ ਹੋਈ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਜਲੰਧਰ ਦੇ ਗੜੇ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਦੇਰ ਰਾਤ।
ਹੁਣ ਗੱਲਬਾਤ ਕਰਨ ਦੋ।
ਮੈਡਮ, ਹੋਇਆ ਕੀ ਸੀਗਾ, ਮਾਮਲਾ ਕੀ ਹੋਇਆ?
ਸਾਡੀ ਨਾ ਛੱਤ ਤੋਂ ਟੈਂਕੀ ਦੇ ਨਾਲ ਲੱਗ ਗਈ ਆ, ਸਾਰੀ ਲੀਕ ਕਰਦੀ ਆ ਤੇ ਪਾਣੀ ਸਾਰਾ ਲੀਕ ਕਰਦਾ, ਸਾਰਾ ਮੇਰਾ ਸਮਾਨ ਗਿੱਲਾ ਹੋ ਜਾਂਦਾ, ਰਾਸ਼ਨ ਪਾਣੀ ਸਾਰਾ ਉੱਥੇ ਪਿਆ ਹੁੰਦਾ, ਸਾਰੇ
ਗਏ ਸੀ ਥਾਣੇ ਸਰ, ਗਾਲਾਂ ਕੱਢ ਕੇ ਸਾਨੂੰ ਕਹਿੰਦਾ ਸ਼ਰਾਬ ਪੀਤੀ ਵੀ ਸਾਨੂੰ ਕੱਢ ਕੱਢ ਗਾਲਾਂ ਕੱਢ ਕੇ ਭਜਾ ਦਿੱਤਾ।
ਤੇ ਆ ਜਾਓ, ਹੁਣ ਚੱਲ ਚੱਲਦੇ ਆ।
ਲੀਕ ਕਰ ਖਰਾਬ ਹੋ ਜਾਂਦਾ ਹੈਗਾ ਆ।
ਇੱਕ ਮਿੰਟ ਭਾਈ, ਇੱਕ ਮਿੰਟ। ਹਾਂਜੀ, ਹੂੰ
ਆਓ
ਭੈਣ ਜੀ, ਕੀ ਗੱਲ ਹੋਈ
ਹੁਣ
ਥਾਣੇ ਚੱਲੀਏ, ਦਰਖਾਸਤ
ਸੀ ਅੱਜ?
ਵੀ ਉਹਨਾਂ ਦਾ ਮੁੰਡਾ ਨਾਲ ਗਾਲਾਂ ਕੱਢਣ ਦੇ ਵਾ
ਦਿੰਦੇ ਜਾ ਕੇ, ਆਪਾਂ ਬਣਦੀ
ਹੁਣ ਇਹ ਵੀ
ਮੇਰੇ ਵਾਈਫ
ਕਾਰਵਾਈ ਕਰ ਦਿੰਦੇ ਆ।
ਭਾਜੀ, ਕੀ ਹੋਇਆ ਸੀ ਬਾਈ?
ਗਾਲਾਂ ਗਾਲਾਂ ਕੱਢ ਕੇ ਗਿਆ ਹੁਣ ਮੈਨੂੰ ਐਨੀ, ਮੈਂ
ਥੋੜਾ ਦੱਸਿਓ ਭਾਜੀ।
ਉਹਨੇ ਕਿਉਂ ਇਹਨਾਂ ਜਵਾਈ ਪੁਲਿਸ 'ਚ ਆ।
ਇਹਨਾਂ ਨੂੰ ਅੰਦਰ ਵਾੜਿਆ, ਮੈਂ ਕਿਹਾ ਤੁਸੀਂ ਨਾ ਆਏ ਬਾਹਰ, ਗਾਲਾਂ ਇੰਨੀ ਗੰਦ ਬੋਲਦੇ।
ਗੱਲ ਬਾਲਿਆਂ ਦੀ ਹੋਈ ਹੈ ਨਾ ਝਗੜਾ?
ਹਾਂਜੀ, ਵੀ
ਹਾਂ,
ਬਾਲਿਆਂ ਦੀ ਸਰ, ਪਾਣੀ ਦੀ
ਬਾਲੇ ਸੀਗੇ ਸਾਈਡ ਤੇ ਕਰਨ ਨੂੰ।
ਪਾਣੀ ਦੀ
ਹਾਂਜੀ, ਸਾ-
ਟੈਂਕੀ ਦੀ ਗੱਲ ਹੋਈ।
ਟੈਂਕੀ ਦੀ ਗੱਲ ਹੋਈ।
ਹਾਲੇ ਵੀ
ਹਾਂਜੀ ਸਰ।
ਭਾਈ, ਕੀ
ਕੀ ਭਾਜੀ, ਕੀ
ਲੀਕ ਕਰ ਰਹੀ ਦੇਖੋ ਜਾ
ਨਾਮ ਆਪਣਾ?
ਭਾਜੀ,
ਕੇ।
ਨਾਮ ਤੁਹਾਡਾ?
ਹੋਇਆ ਕੀ? ਨਾਮ ਕੀ ਭਾਈ ਤੁਹਾਡਾ?
ਰਿੰਕੂ ਨਾਮ ਹੈ ਸਰ ਮੇਰਾ। ਤਿੰਨ ਸਾਲ ਤੋਂ ਮੇਰੀ ਮਾਤਾ ਵੀ ਕਲਪ ਕੇ ਮ- ਮਰ ਗਈ ਨਾ ਤੂੰ ਕਹਿਣ ਕਹਿੰਦੇ ਮਾਤਾ ਮੇਰੀ ਵੀ ਇਹਨਾਂ ਨੇ ਕੁੱਟਿਆ ਸੀ ਪਹਿਲਾਂ ਤੇ ਹੁਣ ਵੀ ਪਾਣੀ ਚੋਂਦਾ ਵੇ।
ਹਾਲੇ ਵੀ ਜਾ ਕੇ ਦੇਖੋ, ਛੱਤ ਲੀਕ ਕਰ ਰਹੀ ਹੈ।
ਕੀ ਹੋਈ, ਮਾੜਾ ਦੱਸ ਦਿਓ, ਹੋਇਆ ਕੀ ਗੱਲ?
ਅੱਜ ਕੀ ਹੋਇਆ ਭਾਜੀ? ਅੱਜ ਕੀ ਹੋਇਆ ਜੀ?
ਭਾਜੀ, ਅੱਜ ਕੀ ਹੋਇਆ?
ਪਹਿਲਾਂ ਅੰਦਰ ਆਓ ਇੱਕ ਵਾਰੀ ਦੇਖੋ ਤੁਸੀਂ।
ਉਹ ਰਿੰਕੂ ਭਾਜੀ, ਅੱਜ ਕੀ ਹੋਇਆ?
ਭਾਜੀ ਸਰ, ਪਾਣੀ ਦੀ ਗੱਲ ਹੋਈ
ਮਾੜਾ ਦੱਸ ਦਿਓ ਨਾ, ਮਾਮਲਾ ਕੀ ਹੋਇਆ?
ਕੀ ਗੱਲ ਕੀ? ਆਰਾਮ ਨਾਲ ਗੱਲ ਦੱਸ ਦਿਓ ਕਿ ਗੱਲ ਕੀ ਹੋਈ ਪੂਰੀ।
ਸਰ, ਪਾਣੀ ਦੀ ਗੱਲ ਹੋਈ। ਮੈਂ ਉਹਨਾਂ ਨੇ ਡੈਡੀ ਨੂੰ ਕਹਿਣ ਗਿਆ ਵਾਂ, ਮੈਂ ਪਰ ਵੀ ਬੈਠਾ ਹੀ ਆਰਾਮ ਨਾਲ ਫੋਨ ਤੇ, ਮੇਰੇ ਯਾਰ ਦੋਸਤ ਦਾ ਫੋਨ ਆਇਆ ਸੀ, ਮੈਂ ਗੱਲ ਕਰਦਾ ਵਾ, ਬਾਹਰੋਂ ਕਿਸੇ ਦਾ ਫੋਨ ਆਇਆ ਸੀ, ਠੀਕ ਹੈ ਜੀ। ਤੇ ਮੈਂ ਗੱਲ ਕਰਦਾ, ਮੈਂ ਚਾਚਾ ਬਾਹਰ ਮੇਰਾ ਖੜਾ ਸੀ, ਮੈਂ ਕਿਹਾ ਚਾਚਾ ਜੀ, ਤੁਸੀਂ ਪਹਿਲਾਂ ਕਿਹਾ ਸੀ ਮੇਰੇ ਮੁੰਡੇ ਫ੍ਰੀ ਹੋਣਗੇ, ਮੈਂ ਬਾਲੇ ਉੱਥੇ ਚੁਕਵਾ ਦੂੰਗਾ ਜੀ, ਤੇ ਤੇ ਬਾਲੇ ਚੁਕਵਾ ਕੇ ਮੈਂ ਆਪੇ ਕਰਾ ਦੇਣਾ ਟੈਂਕੀ ਸਹੀ।
ਹੂੰ ਹੂੰ
ਉਹਨਾਂ ਨੇ ਗੱਲ ਕਰਨਾ ਤੇਰੀ ਮਾਂ ਦੀ ਚੂਤ ਕਰਨਾ।
ਉਹ ਗਾਲ ਨਾ ਕੱਢੋ ਭਾਜੀ, ਲਾਈਵ ਚੱਲਦਾ, ਗਾਲ ਨਾ ਕੱਢੋ, ਓਦਾਂ ਦੱਸੋ ਕੀ ਗਿਆ।
ਉਹਨਾਂ ਨੇ ਮੈਨੂੰ ਗਾ- ਉਹ- ਉਹਨਾਂ ਨੇ ਗਾਲ ਕੱਢ ਕੇ ਮੈਨੂੰ ਗੱਲ ਕੀ, ਠੀਕ ਹੈ, ਕਹਿੰਦਾ ਮੈਂ ਵਿਹਲਾ ਥੋੜਾ, ਤੂੰ ਵਿਹਲਾ, ਤੂੰ ਮੇਰੇ ਨਾਲ ਲੱਗ।
ਹੂੰ
ਮੈਂ ਕਿਹਾ ਮੈਂ ਤਾਂ ਕੰਮ ਤੇ ਜਾਂਦਾ, ਮੇਰੇ ਬੱਚੇ ਛੋਟੇ ਤੇ ਮੈਂ ਕੰਮ ਨਾ ਜਾਵਾਂਗਾ, ਮੈਂ ਰੋਟੀ ਕਿੱਥੋਂ ਖਾਊਂਗਾ?
ਹੂੰ
ਅੱਛਾ ਜੀ। ਤੇ ਅੰਦਰ ਲੈ ਗਿਆ। ਮੈਂ ਉਹਦੇ ਮੁੰਡੇ ਨੂੰ ਕਹਿਣ ਗਿਆ, ਮੁੰਡਾ ਮੇਰੇ ਤੂੰ ਫੜ ਲਈ ਕਨਾ ਉੱਤੇ, ਕਹਿੰਦਾ ਕੀ ਹੋਇਆ ਦਿਖਾ। ਮੈਂ ਕਿਹਾ ਬਾਲੇ ਉੱਤੇ ਦੇਖ।
ਹੂੰ
ਉਹਨਾਂ ਦਾ ਮੁੰਡਾ ਬਾਹਰੋਂ ਆਇਆ, ਉਹ ਵੀ ਮੇਰੇ ਥੱਪੜ ਮਾਰਨ ਲੱਗ ਪਿਆ ਜੀ। ਕੁੜੀ ਆਪਣੀ ਨਾਲ ਲੈ ਗਿਆ, ਉਹਨੇ ਵੀ ਥੱਪੜ ਮਾਰਨ ਲੱਗ ਪਿਆ। ਉਧਰ ਵੀ ਪਿੱਛੇ ਹੀ ਚਾਚਾ ਜੀ ਨੂੰ ਅੱਜ
ਦਿਖਾ ਸਕਦੇ ਭਾਜੀ, ਕਿੱਥੋਂ ਪਾਣੀ ਲੀਕ ਹੁੰਦਾ? ਪਾਣੀ ਕਿੱਥੋਂ ਲੀਕ ਹੁੰਦਾ, ਦਿਖਾ
ਭਾਈ, ਗੱਲ ਤਾਂ ਕਰਨ
ਆਇਓ ਸਰ।
ਸਕਦੇ?
ਦੋ ਯਾਰ।
ਤਾਂ ਤੁਹਾਨੂੰ ਲਗਾਤਾਰ ਲਾਈਵ ਤਸਵੀਰਾਂ ਸਾਂਝੀ ਕੀਤੀਆਂ ਜਾ ਰਹੀਆਂ।
ਸੋ ਮੌਕੇ ਤੇ ਥਾਣਾ ਸੱਤ ਦੀ ਪੁਲਿਸ ਆ ਜਿਹੜੀ ਪਹੁੰਚੀ ਹੋਈ ਹੈ, ਦੇਖ ਸਕਦੇ ਹੋ। ਦੇਰ ਰਾਤ ਜਿਹੜਾ ਗੜੇ ਦੀਆਂ ਤਸਵੀਰਾਂ ਜਿਹੜੀਆਂ ਘਰ ਦੇ ਵਿੱਚ ਪਾਣੀ ਦੀ ਟੈਂਕੀ ਨੂੰ ਲੈ ਕੇ ਕੋਈ ਵਿਵਾਦ ਹੋਇਆ ਇਹਨਾਂ ਦਾ ਆਪਸੀ, ਸੋ ਉਹਨੂੰ ਲੈ ਕੇ ਦੇਖ ਸਕਦੇ ਹੋ ਘਰ ਦੇ ਅੰਦਰ ਕਾਫੀ ਜਿਹੜਾ ਸਮਾਨ ਆ ਤੋੜ ਭੰਨ ਕਹਿੰਦੇ ਹੋਈ ਹੈ। ਸੋ ਦੇਖ ਸਕਦੇ ਹੋ ਜਲੰਧਰ ਦੇ ਗੜੇ ਇਲਾਕੇ ਦੀਆਂ ਦੇਰ ਰਾਤ ਤਸਵੀਰਾਂ ਜਿਹੜੀਆਂ ਆਂਢ ਗੁਆਂਢ ਦੇ ਵਿੱਚ ਵਿਵਾਦ ਹੋਇਆ ਆਪਸ ਦੇ ਵਿੱਚ। ਮੌਕੇ ਤੇ ਪੀਸੀਆਰ ਟੀਮ ਹੈ ਜਿਹੜੀ ਪਹੁੰਚੀ ਹੋਈ ਹੈ। Public Updates Tv ਤੇ ਸਿੱਧੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਜਲੰਧਰ ਦੇ ਗੜੇ ਇਲਾਕੇ ਤੋਂ ਸਾਂਝੀਆਂ ਕਰ ਰਹੇ ਹਾਂ।
ਪੈ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਾਫੀ ਹੰਗਾਮਾ ਹੋ ਰਿਹਾ।
ਸਾਡਾ ਸਾਰਾ ਸਲਾਬਾਂ ਆਉਂਦਾ ਹੀ ਆ ਪਰ ਪਰ ਪਿੱਛੇ ਹੀ ਪੇਂਟ ਕਰਾਇਆ, ਫੇਰ ਖਰਾਬ ਹੋ ਜਾਂਦਾ, ਤੀਜੇ ਮਹੀਨੇ ਮੈਨੂੰ ਪੇਂਟ ਕਰਾਉਣਾ ਪੈਂਦਾ ਜੀ।
ਬਾਹਰ ਆਓ ਯਾਰ।
ਭਾਈ, ਬਾਹਰ ਹੀ ਆ ਜਾਓ, ਬਾਹਰ ਹੀ ਆ ਜਾਓ ਭਾਜੀ।
ਸਰ,
ਦੇਖ ਸਕਦੇ ਤੁਹਾਨੂੰ ਹਾਲਾਤ ਦਿਖਾ ਰਹੇ ਆ।
ਪਾਣੀ ਇਹਨਾਂ ਦਾ ਹੀ ਹੈ, ਟੈਂਕੀ ਦਾ ਜੀ। ਹਾਂਜੀ।
ਸੋ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਜਗ੍ਹਾ ਦੇ ਉੱਪਰ ਜਿੱਥੇ ਪਾਣੀ ਜਿਹੜਾ ਮਾਮਲਾ ਥਾਣਾ ਸੱਤ ਦੇ ਅਧੀਨ ਪੈਂਦਾ, ਉੱਥੇ ਦਾ ਇਹ ਵਿਵਾਦ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ ਪਹੁੰਚਿਆ, ਪੀਸੀਆਰ ਟੀਮ ਪਹੁੰਚੀ ਹੈ।
ਹਾਂਜੀ।
ਕਿੰਨੀ ਦੇਰ ਤੋਂ ਸਰ ਇਹ ਵਿਵਾਦ ਕਿੰਨੀ ਦੇਰ ਤੋਂ ਚੱਲ ਰਿਹਾ?
ਤਿੰਨ ਸਾਲ ਤੋਂ ਹੋ ਗਿਆ ਸਰ।
ਹਾਂਜੀ, ਲਾਈਵ ਚੱਲਦਾ, ਗਾਲਾਂ ਨਾ ਕੱਢੋ ਭਾਜੀ, ਲਾਈਵ ਚੱਲਦਾ ਪਿਆ।
ਠੀਕ ਹੈ। ਉਹਨਾਂ ਨੇ ਗਾਲਾਂ ਕੱਢਤੀਆਂ ਮੇਰੀ ਵਾਈਫ ਨੂੰ ਵੀ ਤੇ ਮੈਨੂੰ ਵੀ।
ਹੂੰ
ਨਹੀਂ, ਕੁੱਟਮਾਰ ਕਿੰਨੇ ਜਣਿਆਂ ਨੇ ਕੀਤੀ?
ਪੰਜ ਜਣਿਆਂ ਨੇ ਕੀਤੀ ਜੀ।
ਅੱਛਾ
ਕਿਹਨੂੰ ਕਿਹਨੂੰ ਕੁੱਟਿਆ ਭਾਜੀ?
ਇੱਕ ਮੁੰਡਾ ਉਹਨਾਂ ਦੇ ਬਾਹਰੋਂ ਆਇਆ ਜੀ, ਚਾਰ ਜਣੇ ਉੱਥੇ ਰਹਿੰਦੇ ਜੀ, ਤਿੰਨ ਇੱਕ ਭਰਾ ਆ, ਇੱਕ ਇੱਕ ਆ ਤੇ ਇੱਕ ਇੱਕ ਆ।
ਅੱਛਾ, ਠੀਕ ਹੈ। ਨਹੀਂ, ਘਰ ਦੇ ਅੰਦਰ ਵੜ ਕੇ ਕੁੱਟਮਾਰ ਕੀਤੀ?
ਕਾਫੀ ਜਿਹੜਾ ਮਾਹੌਲ ਇਸ ਵੇਲੇ ਗਰਮਾਇਆ ਹੋਇਆ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇਲਾਕੇ ਦੇ ਲੋਕ ਆ ਜਿਹੜੇ ਇਕੱਠੇ ਹੋ ਕੇ ਪਹੁੰਚੇ ਨੇ ਔਰ ਪੁਲਿਸ ਵੀ ਪਹੁੰਚੀ ਹੈ, ਜਿਹੜੇ ਕਿ ਆਂਢ ਗੁਆਂਢ ਦੇ ਉੱਪਰ ਐਲੀਗੇਸ਼ਨ ਇੱਕ ਦੂਜੇ ਦੇ ਉੱਪਰ ਜਿਹੜੇ ਲਗਾਏ ਜਾ ਰਹੇ ਨੇ, ਕਿਹਾ ਜਾ ਰਿਹਾ।
ਕਿਹੜੇ ਥਾਣੇ ਤੋਂ ਸਰ?
ਅਸੀਂ ਪੀਸੀਆਰ ਵਾਲੇ ਆ ਤੇ ਇਹਨਾਂ ਦਾ ਕੋਈ ਪਾਣੀ ਤੋਂ ਕੋਈ ਗੱਲਬਾਤ ਹੋਈ ਆ ਤੇ ਹੁਣ ਇਹਨਾਂ
ਅੱਛਾ ਅੱਛਾ ਜੀ।
ਡਿਵੀਜ਼ਨ ਨੰਬਰ ਸੱਤ ਵਾਲੇ ਵੀ ਸਰ ਕੁਛ ਵੀ ਨਹੀਂ ਸੁਣਦੇ ਜੀ।
ਨੂੰ ਜਿਹੜੇ
ਉੱਥੇ ਵੀ ਗਏ, ਵਾਈਫ ਨੂੰ ਲੈ ਕੇ, ਮੇਰੀ ਗਾਲਾਂ ਕੱਢ ਕੇ, ਮੈਨੂੰ ਵੀ ਤੇ ਗਾਲਾਂ ਕੱਢ ਕੇ ਭਜਾਤਾ ਜੀ ਉਹਨਾਂ ਨੇ।
ਕਿੰਨਾਂ ਨੇ ਗਾਲਾਂ ਕੱਢੀਆਂ ਜੀ?
ਕਿੰਨਾ ਵੱਲੋਂ ਗਾਲਾਂ ਕੱਢੀਆਂ ਗਈਆਂ ਭਾਜੀ ਤੁਹਾਨੂੰ?
ਸੱਤ ਨੰਬਰ ਥਾਣੇ ਵਾਲੇ ਨੇ।
ਠੀਕ ਹੈ,
ਉੱਥੇ ਹੁਣ ਅਸੀਂ ਇਹਨਾਂ ਨੂੰ
ਕਿਹੜੇ ਅਫਸਰ ਨੇ ਗਾਲਾਂ
ਅਫਸਰ ਦਾ ਪਤਾ
ਥਾਣੇ ਲੱਗੇ
ਕੱਢੀਆਂ, ਨਾਂ ਪਤਾ ਵਾ?
ਭਾਜੀ? ਇੱਕ ਮਿੰਟ
ਖੜਨ, ਥਾਣੇ ਲੈ ਕੇ ਜਿਹੜੀ ਦਰਖਾਸਤ ਲੱਗੇ ਦਵਾਉਣ ਤੇ ਬਣਦੀ ਕਾਰਵਾਈ ਕਰ ਦਿੰਦੇ।
ਇੱਕ ਸਟਾਰ ਲੱਗਾ, ਇੱਕ ਦੇ ਦੋ ਲੱਗੇ ਜੀ। ਪਰਚਾ ਕਰਾਓ ਤੇ ਫੇਰ ਹੀ ਤੁਹਾਡੀ ਸੁਣੀ ਜਾਣੀ ਗੱਲਬਾਤ।
ਭਾਜੀ ਤੁਸੀਂ ਆਏ ਉੱਥੇ ਮੌਕੇ ਤੇ, ਨਾਲ ਦੇ ਗੁਆਂਢੀਆਂ ਨਾਲ ਝਗੜਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹਲੇ ਇੱਥੇ ਆਏ ਮੌਕੇ ਤੇ?
ਉਹਨਾਂ ਦੇ ਦਰਖਾਸਤ ਦਿੰਦੇ ਆ, ਉਹਨਾਂ ਤੇ ਉਹਨਾਂ ਨਾਲ ਵੀ ਗੱਲ ਗੱਲਬਾਤ ਕਰਦੇ ਆ,
ਨਹੀਂ, ਗੱਲਬਾਤ ਹੋਈ ਉਹਨਾਂ ਨਾਲ? ਕੀ ਝਗੜਾ ਨਹੀਂ, ਤੁਸੀਂ ਗੱਲਬਾਤ ਕੀਤੀ ਹੈ?
ਨਹੀਂ, ਉਹਨਾਂ ਨਾਲ ਗੱਲਬਾਤ ਕੀਤੀ ਜਿਹਨਾਂ
ਦਰ- ਦਰਵਾਜ਼ਾ ਖੋਲਦੇ ਆ ਉਹਨਾਂ ਦਾ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਆ ਕਰੋ, ਹਾਂਜੀ ਸਰ,
ਹਾਂ,
ਨਹੀਂ ਕੰਪਲੇਂਟ ਸਰ ਕਿੰਨਾ ਵੱਲੋਂ
ਕਰੋ ਕਾਰਵਾਈ ਕਰੋ।
ਦੱਸੋ ਘਰ ਉਹਨਾਂ ਦਾ।
ਸਰ ਕੰਪਲੇਂਟ ਕਿੰਨਾ ਵੱਲੋਂ ਵਸੂਲ ਹੋਈ ਤੁਹਾਨੂੰ?
ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣ
ਇਹ ਰਿੰਕੂ ਵੱਲੋਂ ਜੀ।
ਅੱਛਾ ਜੀ,
ਝਗੜਾ ਜਿਹੜਾ ਉਹਨਾਂ ਨਾਲ ਵੀ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼
ਸੱਤ ਤੋਂ ਜਿਹੜੇ ਆ ਦੋਨੋਂ ਗੱਡੀ ਜਿਹੜੀ ਆ।
ਸੋਰੀ।
ਸ਼ੁਰੂ ਹੋ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ,
ਸੋ ਦੇਖ ਸਕਦੇ ਹੋ ਕਿ ਮੌਕੇ ਤੇ ਤਸਵੀਰਾਂ ਜਿਹੜੀਆਂ ਥਾਣਾ ਸੱਤ ਦੀ ਪੁਲਿਸ ਹੈ ਜਿਹੜੀ ਪਹੁੰਚੀ ਹੋਈ ਹੈ।
ਜਿਹੜਾ ਥਾਣਾ ਸੱਤ ਨੂੰ ਲੈ ਕੇ
ਇਲਾਕੇ ਦਾ ਮਾਹੌਲ ਇਸ ਵੇਲੇ ਦੇਖ ਸਕਦੇ ਹੋ ਕਿ ਜਿਹੜਾ ਪ- ਅ, ਮਸਲਾ ਹੋਇਆ, ਆਂਢੀ ਗੁਆਂਢੀਆਂ ਦਾ ਮਸਲਾ ਹੋਇਆ ਆਪਸ ਦੇ ਵਿੱਚ, ਉਹਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਹੈ ਇੱਥੇ ਛਿੜਿਆ ਹੋਇਆ। ਔਰ ਪਾਣੀ ਦੀ ਟੈਂਕੀ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਸਾਰਾ ਵਿਵਾਦ ਹੋਇਆ ਔਰ ਪਾਣੀ ਜਿਹੜਾ ਨਾਲ ਦੇ ਘਰ ਦੇ ਜਿਹੜੀ ਹੈ ਰਸੋਈ ਦੇ ਵਿੱਚ ਸ਼ਾਇਦ ਜਾਂਦਾ ਸੀਗਾ। ਉਸ ਤੋਂ ਬਾਅਦ ਜਿਹੜਾ ਗੱਲ ਜਿਹੜੀ ਹੋਈ, ਉਸ ਤੋਂ ਬਾਅਦ ਜਿਹੜੀ ਹੱਥੋਂ ਪਾਈ ਸ਼ਾਇਦ ਹੋਈ ਹੈ ਇਹਨਾਂ ਦੀ ਆਪਸ ਦੇ ਵਿੱਚ, ਉਹਨੂੰ ਲੈ ਕੇ ਜਿਹੜਾ ਮੌਕੇ ਤੇ ਪੁਲਿਸ ਨੂੰ ਜਿਹੜੀ ਇਤਲਾਹ ਦਿੱਤੀ ਗਈ ਹੈ। ਸੋ ਪੀਸੀਆਰ ਦੀ ਜਿਹੜੀ ਹੈ ਟੀਮ ਇੱਥੇ ਪਹੁੰਚੀ ਹੋਈ ਹੈ।
ਪੁਲਿਸ ਵਾਲੇ ਕਹਿ ਰਹੇ ਸੀ ਸਾਡੇ ਆਪਸ ਵਿੱਚ ਮਾਮਲਾ, ਤੁਸੀਂ ਬਾਹਰ ਖੜੇ ਹੋ।
ਕਿਹਨਾਂ ਨੂੰ ਕਿਹਾ ਗਿਆ ਜੀ?
ਉਹਨੂੰ ਕਹਿ ਰਹੇ ਜੀ ਉਹ,
ਹਾਂਜੀ,
ਜਦ ਕਿ ਭਾਜੀ ਕੰਪਲੇਂਟ ਹੀ ਤੁਸੀਂ ਕੀਤੀ ਆ।
ਤੂੰ ਬਾਹਰ ਖੜਾ ਹੋ। ਹਾਂਜੀ, ਉਹ ਫੇਰ ਵੀ ਕਹਿੰਦੇ ਬਾਹਰ ਖੜਾ ਹੋ ਤੂੰ। ਕਿਉਂ ਇਹਨਾਂ ਪੁਲਿਸ ਹੀ ਜਵਾਈ
ਚਲੋ ਜੀ, ਉਹਨਾਂ ਨੇ ਗੱਲਬਾਤ
ਨਹੀਂ ਭਾਜੀ, ਉਹਦੇ ਪੁਲਿਸ ਨੇ ਗੱਲ
ਹੈਗਾ ਤਾਂ
ਉਹਨਾਂ ਨੇ ਚਲੋ ਗੱਲ
ਕਰਨੀ ਨਾ ਉਹਨਾਂ ਪਰ।
ਕਰਕੇ ਕਹਿ ਰਹੇ ਜੀ।
ਕਰਨੀ ਉਹਨਾਂ ਨਾਲ, ਕੋਈ ਦੋਵੇਂ ਪੱਖ ਸੁਣਨੇ ਉਹਨਾਂ ਨੇ।
ਸਰ, ਗੱਲ ਤਾਂ ਪੁਲਿਸ ਨੇ ਕਰਨੀ ਨਾ ਉਹਨਾਂ ਨਾਲ।
ਹਾਂਜੀ ਹਾਂਜੀ ਸਰ।
ਭਾਜੀ, ਤੁਹਾਨੂੰ ਗਾਲਾਂ ਕਿਹਨਾਂ ਨੇ ਕੱਢੀਆਂ ਇਹ ਪਤਾ ਤੁਹਾਡਾ? ਤੁਹਾਨੂੰ ਨਾਮ?
ਗਾਲਾ ਸਰ ਚੇਤਨ ਆ ਜੀ, ਮਿੰਕੂ ਹੈ ਜੀ, ਤੋਪਲੀ ਹੈ ਜੀ,
ਅੱਛਾ ਜੀ,
ਹੂੰ
ਇਹ ਤਿੰਨ ਜਣੇ ਆ, ਇੱਕ ਮੱਧੂ ਹੈ ਜੀ, ਉਹਨਾਂ ਦਾ ਡੈਡੀ ਕਿਹੜਾ ਹੈਗਾ ਆ।
ਅੱਛਾ ਅੱਛਾ ਅੱਛਾ।
ਰਿੰਕੂ, ਜਿੱਦਾਂ ਤੁਸੀਂ ਕਹਿ ਰਹੇ ਹੋ ਤਿੰਨ ਸਾਲ ਪਹਿਲੇ ਵੀ ਤੁਹਾਡਾ ਵਿਵਾਦ ਹੋਇਆ, ਕੀ ਗੱਲ
ਰੈਂਟ ਤੇ ਰਹਿੰਦੇ?
ਹਾਂਜੀ,
ਹੈ?
ਨਹੀਂ, ਇਹ ਜਿਹੜਾ ਵਿਵਾਦ ਭਾਜੀ ਪਹਿਲਾਂ ਵੀ ਹੋਇਆ ਜਾਂ ਹੁਣ ਹੋਇਆ, ਹੋਇਆ ਕਿਸ ਕਾਰਨ ਤੋਂ, ਹੁੰਦਾ ਕਿਉਂ ਆ?
ਸਰ ਟੈਂਕੀ ਦੀ ਹੋਇਆ ਜੀ ਪਾਣੀ ਦੀ ਬਾਹਰ।
ਅੱਛਾ।
ਨਹੀਂ, ਟੈਂਕੀ ਦਾ ਪਾਣੀ ਸਿਮਦਾ ਵਾ?
ਹਾਂਜੀ, ਸਿੰਬਦਾ ਸਾਰਾ, ਤੁਸੀਂ ਤੁਸੀਂ ਵੀ ਦੇਖ ਹੀ ਲਿਆ ਜੀ ਸਰ।
ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਟੈਂਕੀ ਸਿਮਦਾ ਤੇ ਤੁਹਾਡੇ ਸਲਾਬਾ ਆਂਦਾ।
ਹਾਂਜੀ ਹਾਂਜੀ, ਸਾਰਾ ਸਲਾਬਾ ਆਂਦਾ ਜੀ, ਅੰਦਰ 'ਚ ਵੀ ਸਲਾਬਾ ਆਂਦਾ ਜੀ।
ਤੇ ਇਹਦੀ ਪਹਿਲਾਂ ਵੀ ਤੁਸੀਂ ਕੋਈ ਕੰਪਲੇਂਟ ਦਿੱਤੀ ਸੀ? ਨਹੀਂ, ਇਹਦੀ ਕੰਪਲੇਂਟ ਪਹਿਲਾਂ ਵੀ ਤੁਸੀਂ ਕੀਤੀ ਹੈ?
ਕੰਪਲੇਂਟ ਨਹੀਂ ਸਰ ਕੀਤੀ, ਇਹਨਾਂ ਨੂੰ ਦੱਸਿਆ ਸੀ, ਮਾਂ ਮੇਰੀ ਦਾ ਇਹਨਾਂ ਨੇ ਸਿਰ ਪਾੜਤਾ ਸੀ ਪਹਿਲਾਂ ਇਹਨਾਂ ਨੇ।
ਅੱਛਾ ਅੱਛਾ, ਤੁਹਾਡੀ ਮਦਦ ਆ।
ਅੱਛਾ, ਤੁਹਾਡੇ ਮਦਰ ਦਾ ਉਹ ਕਿੰਨੇ ਕੁ ਸਾਲ ਪੁਰਾਣੀ ਗੱਲ ਆ?
ਹਾਂਜੀ, ਆਪਾਂ ਕਈ ਸਾਲਾਂ ਨੂੰ, ਦੋ ਸਾਲ ਪੁਰਾਣੀ ਗੱਲ ਹੈ, ਇੱਕ ਸਾਲ ਇਹਨਾਂ ਨੂੰ ਬ- ਬੁਲਾਣਾ ਛੱਡਤਾ ਸੀ ਸਰ
ਸੋ ਤੁਹਾਨੂੰ ਦੱਸ ਦਈਏ ਕਿ ਅੱਜ
ਇਹਦਾ ਪੁਲਿਸ ਜਿਹੜੇ ਸਰ, ਕੀ ਮਾਮਲਾ ਹੁਣ ਥੋੜਾ ਕਲੀਅਰ ਗੱਲ ਕਰ ਦਿਓ, ਤੁਹਾਡੇ ਜਿਹੜਾ ਗੱਲ ਹੋਈ ਉਹਨਾਂ ਨਾਲ।
ਆਪਾਂ ਨੇ।
ਗੱਲ ਉਹ ਕਹਿ ਰਹੇ ਨੇ ਵੀ ਸਾਡੀ ਅ, ਅ, ਟੈਂਕੀ ਵੀ ਸਾਡੀ ਔਰ ਨੀਵੀਂ ਆ ਰਸੋਈ ਤੇ ਉੱਥੇ ਪਾਣੀ ਡਿੱਗਦਾ,
ਆਜੋ।
ਹੂੰ
ਅੱਛਾ,
ਤੇ ਉਹ ਇਹੀ ਗੱਲ ਹੈ, ਹੋਰ ਕੋਈ ਗੱਲ ਨਹੀਂ ਹੈਗੀ।
ਸਰ, ਪਾਣੀ ਥੋੜਾ ਉੱਥੇ ਮੀਂਹ ਪੈ ਰਿਹਾ, ਉੱਥੇ
ਤਾਂ ਜਿਹੜੀ ਕੁੱਟਮਾਰ ਜਿਹੜੀ ਹੋਈ ਇਹਨਾਂ ਨਾਲ
ਅਸੀਂ
ਡਿੱਗੀ ਜਾਣਾ ਸਰ।
ਜਿਹੜੀ
ਆਹ ਮੁੱਕ ਦੀ ਗੱਲ ਇਹ ਆ ਵੀ ਅਸੀਂ ਥਾਣੇ ਲਿਜਾ ਰਹੇ ਆ ਤੇ ਜਿਹੜੀ ਜਿਹੜੀ ਦਰਖਾਸਤ
ਟੈਂਕੀ ਤੋਂ ਪਾਣੀ ਆਂਦਾ ਆ, ਮੋਟਰ ਨੇ ਚਲਦੀ ਨਹੀਂ ਬਿਨਾਂ ਤੋਂ ਮੈਂ ਟੈਂਕੀ ਭਰੀ ਜਾਂਦੀ
ਗੱਲ ਸੁਣ, ਇੱਕ ਮਿੰਟ ਯਾਰ, ਰਿੰਕੂ, ਗੱਲ
ਦਰਖਾਸਤ ਇਹਦੇ ਕੋਲ ਦਵਾ
ਸਰ।
ਸੁਣ ਲੈਂਦੇ ਯਾਰ।
ਇੱਕ ਮਿੰਟ। ਹਾਂਜੀ ਹਾਂਜੀ,
ਦਰਖਾਸਤ ਇਹਦੇ ਕੋਲ ਦਵਾਉਣ ਦਵਾਉਣ ਲੱਗੇ ਆ ਤੇ ਬਣਦੀ ਕਾਰਵਾਈ ਅਸੀਂ ਕਰ ਦਿੰਦੇ ਆ।
ਹੂੰ
ਠੀਕ ਹੈ ਜੀ। ਕਿਹੜੇ ਥਾਣੇ ਤੋਂ ਸਰ?
ਚਲੋ ਆ ਚੱਲੀਏ। ਡਿਵੀਜ਼ਨ ਨੰਬਰ ਸੱਤ ਜੀ।
ਕੀ ਨਾਮ ਸਰ ਆਪਣਾ?
ਕੀ ਨਾਂ ਜੀ ਸਰ ਆਪਣਾ?
ਨਰ ਬਹਾਦਰ ਸਿੰਘ ਜੀ, ਨਰ ਬਹਾਦਰ ਸਿੰਘ।
ਆਨੰਦ ਬਹਾਦਰ ਸਿੰਘ, ਠੀਕ ਹੈ ਜੀ, ਨਰ ਬਹਾਦਰ ਸਿੰਘ।
ਨਾ
ਚੱਲ ਚੱਲੀਏ, ਆ ਜਾਓ।
ਚਲੋ ਸਰ।
ਤੁਹਾਨੂੰ ਦੱਸ ਦਈਏ ਤਸਵੀਰਾਂ ਦਿਖਾ ਰਹੇ ਆ,
ਦੇਖ ਸਕਦੇ ਹੋ ਪੁਲਿਸ ਜਿਹੜੀ
ਸੋ ਇਹ ਜਿਹੜਾ ਮਾਮਲਾ ਜਿਹੜਾ ਜਲੰਧਰ ਦੇ ਗੜੇ ਇਲਾਕੇ ਦਾ ਜਿਹੜਾ ਮਾਮਲਾ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜੋ ਬਣਦੀ ਕਾਰਵਾਈ ਹੋਏਗੀ ਜਿਹੜੀ ਕੀਤੀ ਜਾਏਗੀ।
ਆਓ ਭਾਜੀ, ਫਿਰ ਆਓ। ਆ ਭਾਜੀ, ਕੀ ਨਾਮ ਬ੍ਰਦਰ ਆਪਣਾ?
ਮੇਰਾ ਨਾਮ ਚੇਤਨ ਹੈ ਜੀ।
ਭਾਜੀ, ਹੋਇਆ ਕੀ ਸੀ, ਗੱਲ
ਭਾਜੀ, ਕੀ ਗੱਲਬਾਤ ਕੀ ਹੋਈ ਹੈ?
ਭਾਜੀ, ਗੱਲਬਾਤ ਹੋਈ ਇਦਾਂ ਕਿ ਸਾਡੇ ਪ- ਬੱਤੀ ਸਾਲ ਤੋਂ ਤੀਹ ਸਾਲ ਤੋਂ ਸਾਡਾ ਮਕਾਨ ਬਣਿਆ ਵਾ ਪੁਰਾਣਾ।
ਕੀ ਸੀ?
ਅੱਛਾ ਜੀ।
ਸਾਡੀ ਸਾਡੀ ਜਿਹੜੀ ਟੈਂਕੀ ਹੈ ਨਾ, ਉਹ ਸਾਡੀ ਉੱਥੇ ਹੀ ਪਈ ਹੈ ਜੀ।
ਇੱਕ ਮਿੰਟ ਯਾਰ, ਇੱਕ ਮਿੰਟ ਮੇਰੇ ਵੀਰ, ਫੋਨ ਤਾਂ ਲੈ ਉਹਨਾਂ ਦੀ ਵੀ।
ਸਾਡਾ ਜਿਹੜਾ ਵੇਸਟ ਸਮਾਨ ਆਪਾਂ ਬਾਹਰ ਕੱਢ ਕੇ ਰੱਖਿਆ, ਕਿਉਂਕਿ ਅੰਦਰ ਅੱਜ ਅਸੀਂ ਰੱਖ ਨਹੀਂ ਸਕਦੇ।
ਪਿੱਛੋਂ ਨਹੀਂ ਬੋਲਦੇ ਯਾਰ, ਨਗਲੇ ਸੁਣੀ ਦੀ ਹੁੰਦੀ ਹੈ।
ਠੀਕ ਹੈ ਜੀ। ਉਹ ਸਮਾਨ ਅਸੀਂ ਬਾਹਰ ਰੱਖਿਆ, ਇਹਨੇ ਆਪਣੀ ਕੰਧ ਤੱਕ ਇਹਦੇ ਕੋਲ ਚੱਕੀ ਨਹੀਂ ਗਈ ਸਾਡੇ ਤੇ ਕਿ ਵੀ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਠੀਕ ਕਰਾਓ ਇਹਨੂੰ, ਅਸੀਂ ਪੈਸੇ ਲਾਵਾਂਗੇ।
ਹੂੰ
ਅਸੀਂ ਤੀਹ ਸਾਲ ਪਹਿਲਾਂ ਵੀ ਪੈਸੇ ਲਾਏ, ਤੂੰ ਉਦੋਂ ਵੀ ਨਹੀਂ ਲਾਏ, ਤੂੰ ਹੁਣ ਵੀ ਨਹੀਂ ਲਾ ਰਿਹਾ। ਤੂੰ ਕੰਧ ਤੂੰ ਚੱਕਣੀ, ਅਸੀਂ ਥੋੜੀ ਚੱਕਣੀ ਆਪਣੀ ਰਸੋਈ ਦੀ।
ਹੂੰ
ਸਰ, ਉਹਨਾਂ ਦਾ ਕਹਿਣਾ ਕਿ ਉੱਥੇ ਨਾ ਬਾਲੇ ਪਏ ਹੋਏ, ਬਾਲੇ ਜਦੋਂ ਪਾਣੀ ਖੜਾ ਹੋ ਜਾਂਦਾ ਤੇ
ਬਾਲੇ ਸਰ ਸਾਡੇ
ਸਲਾਬ ਆਂਦੀ ਨੀਚੇ ਮਤਲਬ।
ਉਹ ਸਰ ਸਰ ਇੱਕ ਮਿੰਟ, ਕੁਐਸਚਨ ਸੁਣ ਲਓ। ਉਹ ਕਹਿੰਦੇ ਨੇ ਪਾ- ਜਦੋਂ ਪਾਣੀ ਉੱਥੇ ਖੜਾ ਹੋ ਜਾਂਦਾ ਤੇ ਉਹ ਸਾਡੇ ਵੱਲ ਸਿਮਦਾ, ਸਾਡਾ ਰਾਸ਼ਨ ਵਗੈਰਾ ਖਰਾਬ ਹੁੰਦਾ। ਉਹਨਾਂ ਨੇ ਦਿਖਾਇਆ ਕਿ ਉਹਨਾਂ ਦੇ ਰਸੋਈ ਦੇ ਵਿੱਚ ਹਾਲੇ ਵੀ ਪਾਣੀ ਜਿਹੜਾ ਕਿ ਸਿਮ ਰਿਹਾ।
ਭਾਜੀ, ਹੁਣ ਮੇਰੀ ਇੱਕ ਗੱਲ ਸੁਣੋਗੇ? ਤੁਸੀਂ ਆਪਣਾ ਘਰ ਬਣਾਇਆ, ਤੁਸੀਂ ਰਸੋਈ ਦੇ ਉੱਤੇ ਛੱਤ ਪਾਉਂਗੇ ਆਪਣੀ ਕਿ ਨਹੀਂ ਪਾਉਂਗੇ, ਖੁੱਲੀ ਛੱਡ ਦੋਗੇ?
ਹਾਂਜੀ, ਦੱਸੋ ਭਾਜੀ।
ਉਹ ਤੇ ਤੁਹਾਡਾ ਫਰਜ਼ ਬਣਦਾ ਨਾ, ਮੈਂ ਰਸੋਈ ਕਿੱਥੇ ਬਣਾਣੀ, ਮੈਂ ਕਿਸ ਤਰੀਕੇ ਨਾਲ ਬਣਾਣੀ ਹੈ ਕਿ ਮੇਰਾ ਕੱਲ ਨੂੰ ਸਮਾਨ ਨਾ ਖਰਾਬ ਹੋਵੇ। ਤੁਸੀਂ ਅਗਲੇ ਨੂੰ ਬਲੇਮ ਨਹੀਂ ਕਰ ਸਕਦੇ, ਤੁਸੀਂ ਆਪਣਾ ਘਰ ਠੀਕ ਕਰ ਸਕਦੇ ਹੋ।
ਹੂੰ
ਨਹੀਂ ਭਾਜੀ, ਜਿਹੜਾ ਅੱਜ ਕੀ ਗੱਲ ਹੋਈ ਭਾਜੀ,
ਉਹ ਕਹਿ ਰਹੇ ਕਿ ਪਾਣੀ ਸਾਡੇ ਵੱਲ ਆਂਦਾ।
ਭਾਜੀ, ਮੇਨ ਅੱਜ ਦੱਸੋ।
ਅੱਜ ਕੀ ਹੋਇਆ ਸੀਗਾ?
ਭਾਜੀ, ਅੱਜ ਕੁਛ ਨਹੀਂ, ਇਹਨੇ ਦਾਰੂ ਪੀਤੀ ਹੋਈ ਬਹੁਤ ਜ਼ਿਆਦਾ, ਪਤਾ ਹੋਣਾ ਉਹਨੇ ਪੀਤੀ ਹੋਈ।
ਹੂੰ
ਆਪਾਂ ਮੈਂ ਜਿੱਦਾਂ ਹੁਣ ਮੈਂ ਰੀਸੈਂਟਲੀ ਮੈਂ ਬਾਹਰੋਂ ਆਇਆ ਤੇ ਇਹ ਘਰੇ ਆ ਗਿਆ, ਜਿੱਦਾਂ ਘਰ ਆ ਗਿਆ ਨਾ, ਸਾਡੇ ਰੋਲਾ ਗੋਲਾ ਕਰਨ ਲੱਗ ਗਿਆ।
ਹੂੰ
ਹੱਲੇ ਕਿ ਇਹਨੂੰ ਆਪਾਂ ਕਿਹਾ ਕਿ ਤੂੰ ਕੋਈ ਨਹੀਂ, ਤੂੰ ਆਰਾਮ ਨਾਲ ਗੱਲ ਕਰ ਸਾਡੇ ਨਾਲ, ਆਪਾਂ ਤੈਨੂੰ ਜੋ ਤੂੰ ਕਹਿਣਾ ਉਹ ਆਪਾਂ ਕਰ ਦਿੰਨੇ ਆ, ਪਰ ਆਪਣਾ ਜਿਹੜਾ ਵੇਸਟ ਸਮਾਨ ਪਿਆ ਉਹ ਅਸੀਂ ਨਹੀਂ ਕਿਤੇ ਰੱਖ ਸਕਦੇ। ਸਾਡਾ ਜਿਹੜਾ ਇੱਕ ਜਗ੍ਹਾ ਤੇ ਪਿਆ, ਆਪਾਂ ਇੱਕ ਜਗ੍ਹਾ ਤੇ ਹੀ ਰਹਿਣ ਦੇਣਾ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਛੋ- ਇਹਨਾਂ ਦੇ ਬੇ- ਬੱਚੇ ਬੱਚੇ ਨਾਲ ਵੀ ਕੁੱਟਮਾਰ ਹੋਈ ਹੈ, ਇਹਨਾਂ ਨਾਲ ਵੀ ਕੁੱਟਮਾਰ
ਉਹਨਾਂ ਉਹਨਾਂ ਨੇ ਵੀ ਮਾਰਕੁੱਟ ਕੀਤੀ ਗਈ ਹੈ ਜੀ।
ਕਿਸੇ ਨਾਲ ਵੀ ਨਹੀਂ ਹੋਈ ਕੁੱਟਮਾਰ।
ਹੋਈ ਹੈ, ਫੋਨ ਵੀ ਕਹਿੰਦੇ ਤੋੜਿਆ ਗਿਆ ਕੋਈ,
ਸਰ, ਜੇ ਕੁੱਟਮਾਰ ਕੀਤੀ ਹੁੰਦੀ ਨਾ ਤੇ ਇਹ ਸਾਡੇ ਘਰੇ ਆਇਆ ਸੀਗਾ, ਅਸੀਂ ਇਹ ਤੇ ਉਲਟਾ ਪਰਚਾ ਦਵਾ ਸਕਦੇ ਸੀ ਕਿ ਇਹ ਸਾਡੇ ਘਰ ਆ ਕੇ ਸਾਨੂੰ ਗਾਲਾਂ ਕੱਢ ਕੇ ਗਿਆ, ਮੈਨੂੰ ਧੱਕੇ ਮਾਰੇ ਭਾਜੀ।
ਵੱਡੇ ਭਾਜੀ, ਇੱਕ ਸਵਾਲ ਲੈ ਲਿਓ। ਵੱਡੇ ਭਾਜੀ, ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਮੈਨੂੰ ਥੱਲੇ ਸੀ, ਮੈਂ ਇਹਨੂੰ ਜਾਣ ਕੇ ਜਿਹੜਾ ਉੱਪਰ ਲੈ ਕੇ ਗਏ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਰਲ ਕੇ ਪੰਜਾਂ ਜਣਿਆਂ ਨੇ ਕੁੱਟਮਾਰ ਕੀਤੀ ਹੈ ਜੀ।
ਤੇ ਕਹਿੰਦੇ ਫੋਨ ਵੀ ਜਿਹੜਾ ਤੋੜਿਆ ਗਿਆ।
ਇਹਦੀ ਘਰ ਵਾਲੀ ਵੀ ਤਾਂ ਨਾਲ ਹੀ ਸੀ, ਇਹਦਾ ਤੇ ਨਾਲ ਹੀ ਘਰ ਵਾਲੀ ਤੇ ਨਾਲ ਹੀ ਸੀ।
ਹਾਂਜੀ।
ਜੇ ਅਸੀਂ ਪੰਜ ਜਣਾਂ ਨੇ ਕੁੱਟਿਆ ਹੁੰਦਾ ਚ ਇੰਨੀ ਹਿੰਮਤ ਹੈਗੀ ਸਾਡੀ ਕੁੱਟ ਸਹਿ ਲੇਗਾ ਇਹ?
ਹੂੰ ਹੂੰ
ਇੰਨੀ ਹਿੰਮਤ ਹੈਗੀ ਇਹਦੇ ਚ? ਇਹ ਤੇ ਥੱਲੇ ਮੇਰੇ ਬ੍ਰਦਰ ਹੋਣੀ।
ਮਤਲਬ ਜਿਹੜੇ ਤੁਹਾਡੇ ਤੇ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਆਰੋਪ ਲਗਾ ਰਹੇ,
ਭਾਈ, ਇਲਜ਼ਾਮ ਤੁਹਾਨੂੰ ਪਤਾ ਹੀ ਹੈ, ਦੋਨੇ ਪੱਖ ਤੁਸੀਂ ਸੁਣ ਲਏ ਤੁਸੀਂ।
ਨਹੀਂ ਨਹੀਂ, ਤਾਂ ਹੀ ਤੁਹਾਡਾ ਪੱਖ ਲਿਆ।
ਮੈਂ ਤਾਂ ਹੀ ਤਾਂ ਤੁਹਾਨੂੰ ਦੱਸਿਆ ਕਿ ਆਪਣੀ ਦਾ ਯਾਰ ਦੇਖੋ, ਆਪਣੇ ਘਰ ਦੇ ਵਿੱਚ ਸਾਡਾ ਸਮਾਨ ਪਿਆ, ਇਹ ਕੋਈ ਵੀ ਇਹ ਕਿਸੇ ਵੀ ਕ- ਮਤਲਬ ਘੜੇ ਦਾ ਢੱਕਣ ਨਹੀਂ ਹੋ ਸਕਦਾ।
ਹੂੰ
ਹੂੰ
ਇਹ ਕਿਸੇ ਵੀ ਤਰੀਕੇ ਨਾਲ ਸਾਨੂੰ ਕਹਿ ਨਹੀਂ ਸਕਦਾ ਤੁਸੀਂ ਆਪਣਾ ਸਮਾਨ ਇੱਥੋਂ ਚੱਕ ਕੇ ਉੱਧਰ ਰੱਖੋ।
ਹੂੰ ਹੂੰ
ਉਹ ਕਹਿ ਰਹੇ ਭਾਜੀ ਕਿ ਤਿੰਨ ਸਾਲ ਪਹਿਲਾਂ, ਸਰ ਇੱਕ ਛੋਟਾ ਸਵਾਲ ਹੈ, ਲੋਕ
ਅਸੀਂ ਕਿਉਂ ਰੱਖੀਏ? ਸਾਡਾ ਘਰ ਹੈ।
ਮਤਲਬ ਤੁਸੀਂ ਕਹਿੰਦੇ ਕਿ ਇਹਨਾਂ ਨੇ ਜਿਹੜੀ ਆਪਣੀ ਰਸੋਈ ਆ।
ਕਹਿੰਦੇ ਵੀ ਤਿੰਨ ਸਾਲ ਪਹਿਲਾਂ ਵੀ ਤੁਹਾਡਾ ਝਗੜਾ ਹੋਇਆ ਸੀ, ਇਹਨਾਂ ਦੀ ਮੰਮੀ ਦਾ ਵੀ ਸਿਰ ਸੁਰ ਕਦੇ ਕੋ ਪਾੜਿਆ ਸੀਗਾ ਉਦੋਂ।
ਕੁਛ ਨਹੀਂ ਹੋਇਆ। ਉਹ ਇਹਨੇ ਆਪਣੇ ਪਿਓ ਨੂੰ ਹੀ ਕੁੱਟਿਆ ਸੀ ਜੀ, ਉਹਦਾ ਚੂਲਾ ਇਹਨੇ ਆਪੇ ਤੋੜਿਆ ਸੀ।
ਨਹੀਂ, ਆਪਣੀ ਮਦਰ ਦਾ ਕਹਿੰਦੇ ਸਿਰ ਪਾੜਿਆ ਸੀ।
ਕੁਛ ਨਹੀਂ ਹੋਇਆ, ਕੁਛ ਨਹੀਂ, ਆਪਣੀ ਕਦੇ ਲੜਾਈ ਨਹੀਂ ਹੋਈ।
ਭਾਈ ਇਹਨਾਂ ਨੂੰ ਮਹੱਲੇ ਸਭ ਤੋਂ ਪਹਿਲਾਂ ਅਸੀਂ ਜਾਂਦੇ ਛਡਾਉਣ, ਪੂਰੇ ਮਹੱਲੇ 'ਚ ਕੋਈ ਨਹੀਂ ਆਉਂਦਾ। ਹੈਂ ਹੈਂ ਤੁਸੀਂ ਦੇਖ ਲਓ, ਮੌਕਾ ਦੇਖਿਆ ਤੁਸੀਂ ਅੰਦਰ? ਸੌਰੀ ਭਾਜੀ, ਦੇਖ ਲਿਆ ਨਾ?
ਭਾਈ, ਦੇਖਿਆ ਦੇਖਿਆ ਰਸੋਈ।
ਹੁਣ ਤੁਸੀਂ
ਭਾਈ ਦਿਖਾਇਆ, ਲਾਈਵ ਦਿਖਾ ਕੇ ਆਏ ਭਾਜੀ। ਭਾਜੀ ਉਧਰ ਵੀ ਗਏ ਆ ਭਾਜੀ, ਉਧਰੋਂ ਹੀ ਹੋ ਕੇ ਤੁਹਾਡਾ ਪੱਖ ਲੈਣ ਆਏ ਭਾਜੀ।
ਜਾ ਕੇ ਆਇਆ, ਜਾ ਕੇ ਆਇਆ, ਪਤਾ ਉਹਨਾਂ ਨੂੰ, ਉਹ ਜਾ ਕੇ ਆਇਆ ਬੱਲੇ। ਹੁਣ ਦੇਖੋ ਸਰ, ਇਹ ਕੋਈ ਵੀ ਗੱਲ ਏ, ਆਪਾਂ ਸਾਡੇ ਘਰ 'ਚ ਸਮਾਨ ਜੋ ਪਿਆ ਉਹ ਅਸੀਂ ਆਪੇ ਹੀ ਰੱਖ ਸਕਦੇ ਹਾਂ ਯਾਰ।
ਹਾਂਜੀ,
ਇਹ ਇਹ ਸਾਨੂੰ ਕੋਈ ਵੀ ਨਹੀਂ ਹੁੰਦਾ ਕਹਿਣ ਵਾਲਾ ਕਿ ਤੁਸੀਂ ਆਪਣਾ ਸਮਾਨ ਇੱਥੇ ਚੱਕ ਕੇ ਰੱਖੋ। ਜੇ ਅਸੀਂ ਲੋਕਾਂ ਦੀ ਸੁਣਨ ਲੱਗ ਪਏ, ਸਾਡਾ ਘਰ ਕਿੱਥੋਂ ਹਨਾ? ਅਸੀਂ ਇਹਦੇ ਕਹਿਣ ਤੇ ਨਹੀਂ ਆਪਣਾ ਘਰ ਚੇਂਜ ਕਰ ਸਕਦੇ, ਕਿਉਂਕਿ ਸਾਡੇ ਤੀਹ ਸਾਲ ਤੋਂ ਬੱਤੀ ਸਾਲ ਤੋਂ ਜਿੱਥੇ ਟੈਂਕੀ ਪਈ ਉੱਥੇ ਹੀ ਪਈ ਹੈ। ਇਹ ਜੋ ਵੀ
ਨਹੀਂ, ਅੱਜ ਕੋਈ ਭਾਜੀ ਹੱਥੋਂ ਪਾਈ ਵੀ ਹੋਈ ਹੈ?
ਅੱਜ ਕੋਈ ਹੱਥੋਂ ਪਾਈ ਨਹੀਂ ਹੋਈ ਆ ਭਾਈ। ਇਹਨੇ ਤਾਂ ਸਗੋਂ ਸਾਨੂੰ ਧੱਕੇ ਮਾਰੇ, ਅਸੀਂ ਤਾਂ ਪਿਆਰ ਨਾਲ ਬਾਹਰ ਕੱਢਿਆ।
ਹੂੰ
ਮਾਰਨ ਨੂੰ ਅਸੀਂ ਮਾਰ ਵੀ ਸਕਦੇ ਹਾਂ, ਇਹ ਤਾਂ ਪੰਜ ਜਣੇ ਸੀ, ਇਹਨੂੰ ਤਾਂ ਕਿਹਾ ਹੀ ਕੁਛ ਨਹੀਂ।
ਹੂੰ
ਜਿਹਨੂੰ ਕੁੱਟਿਆ ਵੀ ਹੁੰਦਾ ਹਰ ਕੋਈ ਉੱਠਿਆ ਨਹੀਂ ਜਾਣਾ ਸੀ। ਚੰਗਾ ਭਲਾ ਦੌੜਿਆ ਫਿਰਦਾ ਤੁਹਾਡੇ ਸਾਹਮਣੇ, ਬੋਲਦਾ ਵੀ
ਹੂੰ
ਤੇ ਭਾਈ ਉਹ ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਵਾਈਫ ਤੇ ਬੱਚੇ ਉੱਤੇ ਵੀ ਥੋੜਾ ਜਿਹਾ ਕੋਈ ਕੀਤੀ ਗਈ ਏਦਾਂ ਦੇ।
ਪਿਆ। ਭਾਜੀ ਕੁਛ ਨਹੀਂ ਆ, ਤੁਸੀਂ ਦੇਖਿਆ ਉਹਨਾਂ ਦੀ ਵਾਈਫ ਦਾ ਮੂੰਹ ਵੀ ਦੇਖ ਲਓ, ਬੱਚਿਆਂ ਦਾ ਵੀ ਦੇਖ ਲਓ। ਸਭ ਤੋਂ ਪਹਿਲੇ ਬੰਦਾ ਬਾਹਰ ਹੀ ਮੂੰਹ ਤੇ ਕਰਦਾ।
ਕੀ ਮੰਗ ਕੀ ਭਾਈ ਤੁਹਾਡੀ ਹੁਣ?
ਮੰਗ ਭਾਜੀ ਮੇਰੀ ਤੇ ਕੁਛ ਨਹੀਂ, ਆਪਾਂ ਤੇ ਇਹੀ ਕਹਿੰਦੇ ਨਾ ਹੀ ਕਲੇਸ਼ ਪਹਿਲਾਂ ਚਾਹੁੰਦੇ ਸੀ ਨਾ ਹੁਣ ਚਾਹੁੰਦੇ ਆ। ਜੋ ਪਾਣਾ ਚਾਹੁੰਦਾ ਤੇ ਫਿਰ ਦੇਖ ਲਵੇ ਆਪਣੀ ਮਰਜ਼ੀ ਉਹਦੀ।
ਨਹੀਂ, ਉਦਾਂ ਤੁਹਾਡੇ ਰਿਸ਼ਤੇਦਾਰੀ 'ਚ ਨੇ ਜਾਂ ਉਦਾਂ ਆਂਢ ਗੁਆਂਢ ਆ?
ਭਾਜੀ ਉਦਾਂ ਆਂਢ ਗੁਆਂਢ ਸਾਡਾ ਸਾਰਿਆਂ ਨਾਲ ਪਿਆਰ ਏ, ਸਾਡਾ ਕੋਈ ਇਹ ਨਹੀਂ ਹੈਗਾ ਕਿ ਸਾਡਾ ਪੂਰੇ ਮਹੱਲੇ 'ਚ ਕਿਸੇ ਨੂੰ ਵੀ ਪੁੱਛ ਲਿਓ, ਸਾਡੇ ਨਾਂ ਤੇ ਨਾ ਅੱਜ ਤੱਕ ਕੋਈ ਜੀ ਪੁਲਿਸ ਰਿਪੋਰਟ ਬੋਲਦਾ।
ਹੂੰ ਹੂੰ
ਇਹ ਸਾਡੇ ਘਰ ਦੇ ਆਪਾਂ ਵਾਈਟ ਲਿਸਟਾਂ ਪੂਰਾ ਪਰਿਵਾਰ।
ਠੀਕ ਹੈ ਭਾਈ।
ਜੀ।
ਤੇ ਇਸ ਤੋਂ ਵੱਡੀ ਗੱਲ ਅੱਜ ਦੇ ਮੁ- ਤੁਹਾਨੂੰ ਸਾਰਾ ਪਤਾ, ਤੁਸੀਂ ਸਿਟੀ ਘੁੰਮਦੇ ਹੋ ਪੂਰੀ, ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਜਾਣਦੇ
ਹੂੰ
ਹੂੰ
ਹੋਵੋਗੇ, ਤੁਹਾਨੂੰ ਪਤਾ ਹੋਊਗਾ ਹਰ ਇੱਕ ਦਾ।
ਹੂੰ
ਤੇ ਜਿੱਦਾਂ ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾਏ ਜਾਂ ਕਹਿੰਦੇ ਕੁੱਟਮਾਰ ਹੋਈ ਅੱਜ ਜਿੱਦਾਂ ਹੋਇਆ।
ਇਲਜ਼ਾਮ ਭਾਜੀ ਯਾਰ, ਇਲਜ਼ਾਮ ਤਾਂ ਭਾਈ ਜਿੱਦਾਂ ਮਰਜ਼ੀ ਤੁਸੀਂ ਜੋ ਮਰਜ਼ੀ ਲਵਾ ਲਓ, ਮੈਂ ਕਹਿ ਦਾਂਗਾ ਮੇਰੇ ਕੱਪੜੇ ਪਾੜਦੇ, ਮੈਂ ਹੁਣੇ ਕਹਿਣਾ ਕੱਪੜੇ
ਨਹੀਂ ਚਲੋ ਅਸੀਂ ਨਹੀਂ ਲਾਏ, ਉਹਨਾਂ ਨੇ ਤੁਹਾਡੇ ਤੇ ਲਾਏ ਆ, ਅਸੀਂ
ਭਾਜੀ ਉਹਨਾਂ ਵੱਲੋਂ ਲੱਗਿਆ ਤਾਂ ਹੀ ਤੁਹਾਡਾ ਪੱਖ ਲੈ
ਉਹ ਉਹੀ ਤਾਂ ਗੱਲ ਕਰ
ਕਿਉਂਕਿ ਉਹ
ਰਹੇ ਨਾ ਭਾਜੀ।
ਰਿਹਾ, ਕੁਛ ਨਹੀਂ ਹੋਇਆ ਭਾਈ ਇਦਾਂ ਦਾ।
ਕਹਿ ਰਹੇ ਨਾ ਤੁਹਾਡੇ।
ਸਾਡੀ ਸਾਰੀ ਫੈਮਿਲੀ ਭਾਈ, ਉਹਦੀ ਛੋਟੀ ਬੇਟੀ ਰਹਿੰਦੀ ਇੱਥੇ, ਆਪਾਂ ਕਿਉਂ ਮਾਰਨਾ?
ਉਹਨਾਂ ਨੇ ਕਿਹਾ ਕਿ ਮੇਰੀ ਛੋਟੀ ਬੇਟੀ ਨੂੰ ਵੀ ਚਪੇੜਾਂ ਮਾਰੀਆਂ ਗਈਆਂ।
ਜਦ ਮਾਂ ਪਿਓ ਨੂੰ ਮਾਰਿਆ ਤੇ ਬੱਚੇ ਨੂੰ ਬੱਚੇ ਨੂੰ ਕਿਉਂ ਮਾਰਾਂਗੇ ਦੱਸੋ?
ਸੌਂਦੀ ਇੱਥੇ ਆ ਭਾਈ, ਰਾਤ ਨੂੰ ਆ ਕੇ ਸੌਂਦੀ ਇੱਥੇ ਆ।
ਅੱਛਾ
ਪੁੱਛ ਲਓ ਇੱਥੇ ਚਾਚੀ ਭੂਤ ਸੌਂਦੀ ਕਿ ਨਹੀਂ ਸੌਂਦੀ ਏ ਬਸ।
ਅਸੀਂ ਬੇਵਕੂਫ ਥੋੜੀ ਆ। ਜਿਹੜਾ ਫੋਨ ਵੀ ਤੋੜਿਆ ਗਿਆ ਭਾਈ।
ਭਾਈ, ਜਿਹੜਾ ਫੋਨ ਤੋੜਿਆ ਗਿਆ ਜਿਹੜਾ ਭਾਜੀ?
ਫੋਨ ਫੋਨ ਭਾਈ ਇਹਨਾਂ ਨੇ ਆਪੇ ਧੱਕਾ ਮੁੱਕੀ ਜਿਹਨਾਂ ਨੇ ਤੋੜਿਆ ਜੀ, ਦਾਰੂ ਪੀ ਕੇ ਆਪੇ ਤੋੜਿਆ ਵਾ, ਸਾਡਾ ਨਾਂ ਲਾਈ ਜਾਂਦਾ ਪੈਸੇ ਲੈਣ ਦੇ ਮਾਰੇ, ਹੋਰ ਉਹਨੇ ਕੀ ਕਰਨਾ?
ਦਾਰੂ ਪੀ ਕੇ ਆਪਣਾ ਪਰਿਵਾਰ ਆਪ ਕਰਦਾ ਏ।
ਹੂੰ
ਸਰ, ਮੌਕੇ ਤੇ ਹੁਣ ਪੁਲਿਸ ਆਈ ਸੀਗੀ, ਕੀ ਗੱਲਬਾਤ ਹੋਈ?
ਕੱਲ ਤੁਹਾਨੂੰ ਦੱਸਿਓ ਜੀ, ਪੁਲਿਸ ਨੂੰ ਦੱਸਿਓ, ਕਹਿੰਦੇ ਕੋਈ ਨਹੀਂ ਆਪਾਂ ਦਰਖਾਸਤ ਲੈ ਲੈਂਦੇ ਆ। ਮੈਂ ਕਿਹਾ ਤੁਸੀਂ ਲੈ ਲਿਓ, ਜਦੋਂ ਗੱਲ ਕਰਨੀ ਹੋਏਗੀ ਥਾਣੇ 'ਚ ਬੁਲਾ ਲਿਓ, ਅਸੀਂ ਕਰ ਲਾਂਗੇ।
ਨਹੀਂ, ਹੁਣ ਤੁਹਾਨੂੰ ਥਾਣੇ ਬੁਲਾਇਆ ਭਾਜੀ ਉਹਨਾਂ ਨੇ, ਪੁਲਿਸ ਨੇ?
ਬੁਲਾਇਆ ਨਹੀਂ ਭਾਜੀ, ਮੌਕਾ ਦਿਖਾਤਾ ਉਹਨਾਂ ਨੂੰ ਅੰਦਰ।
ਅੱਛਾ।
ਉਹਨਾਂ ਨੇ ਕਿਹਾ, ਮੈਂ ਕਿਹਾ ਮੈਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਕਿ ਯਾਰ ਸਾਡਾ ਘਰ ਏ, ਆਪ ਸਾਡਾ ਜੋ ਦਿਲ ਕਰੇਗਾ ਆਪਾਂ ਉਹ ਕਰਾਂਗੇ, ਕਿਸੇ ਦੇ ਕਹਿਣ ਤੇ ਅਸੀਂ ਨਹੀਂ ਕਰਨਾ।
ਹੂੰ ਹੂੰ
ਠੀਕ ਹੈ ਜੀ।
ਜੇ ਤੁਹਾਨੂੰ ਪ੍ਰੋਬਲਮ ਹੈ ਤੁਸੀਂ ਆਪਣਾ ਠੀਕ ਕਰਾਓ।
ਠੀਕ ਹੈ।
ਭਾਜੀ ਇਹਨਾਂ ਦੇ ਪਿਛਲੇ ਕਮਰੇ ਤੋਂ ਲੈ ਕੇ ਨਾ ਅਗਲੇ ਕਮਰੇ ਤੱਕ ਸਾਡੀਆਂ ਨੌ ਇੰਚੀ ਦੀਆਂ ਕੰਧਾਂ ਹੈ ਨਾ, ਸਾਡੇ ਨੌ ਇੰਚੀ ਦੀ ਕੰਧ ਚੋਂ ਇੱਕ ਇੱਕ ਇੱਟ ਕੱਢ ਕੇ ਇਹਨੇ ਬਾਲਾ ਲਵਾਇਆ। ਜੇ ਅਸੀਂ ਜੇ ਅਸੀਂ ਅੱਜ ਸਵੇਰੇ ਆਪਾਂ ਕਾਰਵਾਈ ਕਰਾਈਏ ਨਾ, ਆਪਣੀ ਸਾਰੀਆਂ ਮਤਲਬ ਆਪਣੀ ਕੰਧ ਦੇ ਵਿੱਚੋਂ ਇਹਨਾਂ ਦੇ ਬਾਲੇ ਕਢਾ ਦਈਏ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ,
ਅੱਛਾ ਜੀ।
ਹੂੰ
ਇਹਨਾਂ ਦੇ ਛੱਤ ਨਹੀਂ ਹੈਗੀ।
ਬਸ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀ ਕੰਧ ਜਿਹੜੀ ਤੁਹਾਡੀ ਹੈਗੀ ਉਹ ਵਾਲੀ,
ਮਤਲਬ ਕੰਧ ਕੰਧ ਸਾਂਝੀ ਹੈ ਭਾਈ, ਸਾਂਝੀ ਕੰਧ ਆ ਭਾਜੀ?
ਹਾਂਜੀ, ਕੰਧ ਵੀ ਸਾਡੀ ਏ, ਇਹਨੇ ਆਪਣੀ ਕੰਧ ਵੀ ਨਹੀਂ ਸਾਂਝੀ ਭਾਜੀ, ਕੰਧ ਸਾਡੀ ਹੈ।
ਬਸ ਤੁਹਾਡੀ ਕੰਧ ਦੀ ਉਹਨਾਂ ਨੇ ਕੰਧ ਨਹੀਂ ਆਪਣੀ ਕੀਤੀ ਵੀ।
ਹਾਂ, ਸਿਰਫ ਆਪਾਂ ਇੱਕ ਭਾਈ ਬੰਦੀ ਕਰਕੇ ਇਹਨਾਂ ਨੂੰ ਕੁਝ ਕਿਹਾ ਨਹੀਂ ਕਿ ਕੋਈ ਨਹੀਂ ਯਾਰ ਚੱਲ ਗਰੀਬ ਮਾਤੜ ਬੰਦੇ ਆ, ਤੁਸੀਂ ਲਾ ਲਓ, ਕੋਈ ਗੱਲ ਉਹ ਤੇ ਸਾਡੇ ਦਾਦੀ ਹੁਣੀ, ਕੋਈ ਗੱਲ ਨਹੀਂ।
ਮੈਂ ਚਲੋ ਆਂਢ ਗੁਆਂਢ ਰਹੀ ਜਾਣ।
ਠੀਕ।
ਤੁਹਾਨੂੰ ਦੋਨੇ ਹੀ ਪੱਖ ਸੁਣਾਤੇ, ਤੁਹਾਨੂੰ ਦਿਖਾ।
ਓਕੇ ਭਾਜੀ, ਠੀਕ ਹੈ ਜੀ।
ਸੋ ਤੁਹਾਨੂੰ ਇੱਕ ਵਾਰ ਫੇਰ ਤੋਂ ਦੱਸ ਦਈਏ ਕਿ
ਦੇਖ ਸਕਦੇ ਹੋ ਜਿਹੜਾ ਕਿ ਦੋਨੋਂ।
ਸੋ ਇਹ ਗੜੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੀ ਜਲੰਧਰ ਦੇ ਗੜੇ ਇਲਾਕੇ ਦੀਆਂ। ਦੇਰ ਰਾਤ ਜਲੰਧਰ ਦੇ ਗੜੇ ਇਲਾਕੇ ਦੇ ਵਿੱਚ ਜਿੱਥੇ ਕਿ ਆਂਢ ਗੁਆਂਢ ਦੇ ਵਿੱਚ ਜਿਹੜਾ ਵਿਵਾਦ ਹੋਇਆ, ਦੋਨੋਂ ਹੀ ਪੱਖ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਗਏ ਨੇ ਔਰ ਦੱਸਿਆ ਜਾ ਰਿਹਾ ਰਸੋਈ ਦੇ ਵਿੱਚ ਜਿਹੜਾ ਪਾਣੀ ਆਂਦਾ ਸੀਗਾ ਛੱਤ ਤੋਂ, ਔਰ ਕਹਿ ਰਹੇ ਕਿ ਜਿਹੜੀ ਸ਼- ਰਸੋਈ ਹੈ ਓਪਨ ਹੋਣ ਕਰਕੇ ਜਿਹੜਾ ਕਾਫੀ ਦੇਰ ਤੋਂ ਸਿਮਦਾ, ਪਰ ਉਹ ਕੰਧ ਵੀ ਦੱਸਿਆ ਜਾ ਰਿਹਾ, ਉਹ ਕਹਿੰਦੇ ਸਾਡੀ ਹੈ, ਸਾਡੀ ਕੰਧ ਦੇ ਉੱਪਰ ਹੀ ਜਿਹੜਾ ਇਹਨਾਂ ਨੇ ਆਪਣਾ ਘਰ ਹੈ ਬਣਾਇਆ ਹੋਇਆ, ਉੱਥੇ ਜਿਹੜੀ ਹੈ ਅ, ਕੰਧ ਖੜੀ ਕੀਤੀ ਹੈ ਵਿੱਚ ਜਿਹੜੇ ਬਾਲੇ ਪਾ ਕੇ। ਪਰ ਉਹ ਕਹਿੰਦੇ ਅਸੀਂ ਉਹ ਤਾਂ ਵੀ ਨਹੀਂ ਰੋਕ ਕੀਤੀ। ਜਿਹੜੀ ਅੱਜ ਦੀ ਗੱਲ ਹੈ, ਜਿੰਨੇ ਉਹ ਕਹਿੰਦੇ ਇਲਜ਼ਾਮ ਸਾਡੇ ਦੇ ਉੱਤੇ ਲਗਾਏ ਜਾ ਰਹੇ ਆ, ਬਿਲਕੁਲ ਹੀ ਜਿਹੜੇ ਬੇਬੁਨਿਆਦ ਆ। ਥਾਣਾ ਸੱਤ ਦੇ ਅਧੀਨ ਸਾਰਾ ਮਾਮਲਾ ਜਾ ਚੁੱਕਾ। ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਹੀ ਕੋਈ ਅਪਡੇਟ ਮਿਲਦੀ ਹੈ ਤਾਂ ਤੁਹਾਨੂੰ ਸਾਂਝੀ ਜ਼ਰੂਰ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ Public Updates Tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ।